ਦੇਖੋ ਬੜੀ ਖੁਸ਼ੀ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਦੇ ਵਿੱਚ ਸਾਰੇ ਨਗਰ ਨੇ ਇਕੱਠ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਏਕਤਾ ਇਤਫਾਕ ਦਿਖਾਉਂਦੇ ਹੋਏ ਨਗਰ ਰੌਲ ਦੇ ਵਿੱਚ ਜਿਹੜੀ ਸਾਡੇ ਇਲਾਕੇ ਦੀ ਸਭ ਤੋਂ ਪਹਿਲੀ ਸਰਪੰਚ ਆ ਭੈਣ ਸਾਡੀ ਗੁਰਮੀਤ ਗੁਰਜੀਤ ਕੌਰ ਜਿਹੜੇ ਕੇ ਸਰਪੰਚ ਬਣੇ ਨੇ ਇਹਨਾਂ ਨੂੰ ਲੱਖ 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 ਵਧਾਈ ਭੈਣ ਸਾਡੇ ਪੜੇ ਲਿਖੇ ਨੇ ਔਰ ਪੂਰੇ ਨਗਰ ਨੇ ਜਿਹੜੀ ਹੈਗੀ ਹੈ ਏਕਤਾ ਦਿਖਾਈ ਆ ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ ਜਦੋਂ ਸਰਪੰਚੀ ਦੀਆਂ ਚੋਣਾਂ ਸਭ ਤੋਂ ਵੱਧ ਲੜਾਈਆਂ ਇਹਨਾਂ ਚੋਣਾਂ ਦੇ ਵਿੱਚ ਹੁੰਦੀਆਂ ਆਪਸ ਦੇ ਵਿੱਚ ਵੈਰ ਵਿਰੋਧ ਈਰਖਾ ਉਹ ਕਹਿੰਦਾ ਮੈਂ ਉਹਨੂੰ ਨਹੀਂ ਬਣ ਦੇਣਾ ਉਹ ਕਹਿੰਦਾ ਮੈਂ ਇਹ ਕਰਨਾ ਉਹ ਕਹਿੰਦਾ ਮੈਂ ਉਹ ਕਰਨਾ ਪਰ ਬਹੁਤ ਜਿਹੜੀ ਹੈਗੀ ਆ ਨਗਰ ਨੇ ਦਿਖਾਈ ਆ ਔਰ ਸਾਡੇ ਸੀਐਮ ਸਾਹਿਬ ਜਿਨ੍ਹਾਂ ਨੇ ਕਿ ਪਹਿਲਾਂ ਹੀ ਐਲਾਨ ਕੀਤਾ ਕਿ ਜਿਹੜੇ ਪੰਚਾਇਤ ਆ ਉਹ ਨਗਰ ਦੀ ਹੋਵੇ ਉਹ ਪਿੰਡ ਦੀ ਹੋਵੇ ਉਹ ਕਿਸੇ ਧੜੇ ਦੀ ਨਾ ਹੋਵੇ ਤੇ ਇਸ ਲਈ ਅੱਜ ਨਗਰ ਨੇ ਬੜਾ ਉੱਦਮ ਕੀਤਾ ਤੇ ਜਿੱਦਾਂ ਸਰਕਾਰ ਨੇ ਕਿਹਾ ਕਿ ਪਿੰਡ ਦੇ ਨੂੰ ਜਿਹੜੀ 5 ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਜਾਊਗੀ ਔਰ ਪਿੰਡ ਦੇ ਵਿੱਚ ਮੈਂ ਗੱਲ ਕਹਿਣਾ ਕਿ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਵੀ ਆਉਣ ਵਾਲੇ ਸਮੇਂ ਤੇ ਅਸੀਂ ਰეკਮੈਂਡ ਕਰਕੇ ਭੇਜਿਆ ਹੋਇਆ ਉਹ ਵੀ ਪਿੰਡ ਦੇ ਵਿੱਚ ਬਣਾਇਆ ਜਾਊਗਾ ਤਾਂ ਕਿ ਪਿੰਡ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣ ਸਾਰੇ ਨਗਰ ਨੂੰ ਜਿੰਨੇ ਵੀ ਸਾਡੇ ਪਤਵੰਤੇ ਸੱਜਣੋ ਸਾਫਕਾ ਸਰਪੰਚ ਸਾਹਿਬ ਜਿਨ੍ਹਾਂ ਨੇ ਬੜੀ ਮੋਰੀ ਭੂਮਿਕਾ ਨਿਭਾਈ ਆ ਉਹਨਾਂ ਨੂੰ ਵੀ ਇਸ ਗੱਲ ਦੀਆਂ ਬਹੁਤ-ਬਹੁਤ ਵਧਾਈਆਂ ਉਹਨਾਂ ਦਾ ਵੀ ਧੰਨਵਾਦ ਆ ਸਭ ਤੋਂ ਵੱਡਾ ਧੰਨਵਾਦ ਆ ਸਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਸਾਰੇ ਨਗਰ ਦੇ ਮਿਹਰ ਭਰਿਆ ਹੱਥ ਰੱਖਿਆ ਉਹਨਾਂ ਦੇ ਮਨ ਮਿਹਰ ਪਾਈ ਆ ਕਿ ਆਪਾਂ ਆਪਸੀ ਵੈਰ ਵਿਰੋਧ ਨਹੀਂ ਕਰਨਾ ਅਸੀਂ ਜਿਹੜਾ ਸਾਂਝਾ ਸਰਪੰਚਾ ਉਹ ਨਗਰ ਦਾ ਸਰਪੰਚ ਚੁੜਨਾ ਮੇਰੇ ਨਾਲ ਭੈਣ ਖੜੇ ਨੇ ਔਰ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈਆਂ ਔਰ ਸਾਨੂੰ ਆਸ ਤੇ ਉਮੀਦ ਆ ਕਿ ਜੇ ਇਦਾਂ ਸਾਡੇ ਇਲਾਕੇ ਦੇ ਵਿੱਚ 106 ਪਿੰਡ ਨੇ ਔਰ ਜੇ ਇਸ ਤਰੀਕੇ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ ਤਾਂ ਸਾਡੇ ਇਲਾਕੇ ਨੂੰ 5 ਕਰੋੜ 30 ਲੱਖ ਰੁਪਈਆ ਇਕੋ ਟਾਈਮ ਦੇ ਉੱਤੇ ਆ ਸਕਦਾ ਜਿਹਦੇ ਨਾਲ ਇਲਾਕੇ ਦਾ ਬਹੁਤ ਵੱਡਾ ਵਿਕਾਸ ਹੋ ਸਕਦਾ ਸੋ ਇਹ ਮੈਂ ਸਮੁੱਚੇ ਇਲਾਕੇ ਨੂੰ ਸਮੁੱਚੇ ਸਾਡੇ ਪੈਲ ਹਲਕੇ ਨੂੰ ਸਾਰੇ ਪਿੰਡਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਨਗਰ ਤੋਂ ਸੇਧ ਲਾਓ ਰੋਲ ਪਿੰਡ ਤੋਂ ਸੇਧ ਲਾਓ ਸਾਰੇ ਪਿੰਡਾਂ ਦੇ ਵਿੱਚ ਆਪਾਂ ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੀ ਕੋਈ ਆਮ ਆਦਮੀ ਪਾਰਟੀ ਦੀਆਂ ਬਣਾਓ ਜਾਂ ਹੋਰ ਬਣਾਓ ਆਪਾਂ ਨਗਰ ਦੀਆਂ ਪੰਚਾਇਤਾਂ ਚੁਣੀਏ ਸਰਬਸ਼ਾਂਤੀ ਨਾ ਪੰਚਾਇਤਾਂ ਚੁਣੀਏ ਤਾਂ ਕਿ ਆਪਸੀ ਜਿਹੜੀਆਂ ਲੜਾਈਆਂ ਨੇ ਆਪਸੀ ਵੈਰ ਨੇ ਆਪਸੀ ਵਿਰੋਧ ਨੇ ਆਪਸੀ ਜਿਹੜਾ ਭਾਈਚਾਰਾ ਖਤਮ ਹੋ ਰਿਹਾ ਉਹਨੂੰ ਅਸੀਂ ਮੋੜ ਜਿਹੜਾ ਬਹਾਲ ਕਰਾਸ ਹਾਂਜੀ ਬਹੁਤ ਖੁਸ਼ੀ ਹੈ ਮੈਨੂੰ ਜੋ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਕੋਰ ਮੇਰੇ ਨਗਰ ਨਿਵਾਸੀ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਮੈਂ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਪਾਉਂਗੀ ਖੁਸ਼ੀ ਵੀ ਆਦੀ ਬਹੁਤ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਵੀ ਕਿਹਾ ਸੀ ਕਿ ਜਿਹੜੇ ਪਿੰਡਾਂ ਦੀਆਂ ਇਹ ਚੋਣਾਂ ਨੇ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਕਿਸੇ ਚੋਣ ਤੇ ਲੜਨੀਆਂ ਜਾਣਗੀਆਂ ਉਸ ਚੀਜ਼ ਦਾ ਕਿੰਨਾ ਕਸਬ ਦੇਖਣ ਨੂੰ ਮਿਲਦਾ ਹੈ ਹਾਂਜੀ ਬਹੁਤ ਜ਼ਿਆਦਾ ਇਲੈਕਸ਼ਨ ਤੋਂ ਪਹਿਲਾਂ ਕਿੰਨਾ ਹਵਾ ਮਾਹੁੰਦਾ ਸ਼ਰਾਬ ਵੰਡਦੀ ਹੁੰਦੀ ਹੈ ਅੰਦਰ ਹੁੰਦੀ ਲੋਕਾਂ ਨੂੰ ਛੱਡਦੇ ਨੇ ਆਪਾਂ ਦੇ ਪਿੰਡ ਦੇ ਵਿਕਾਸ ਲਈ ਕੀ ਪ੍ਰਾਲੇ ਕਰੋਗੇ ਹਾਂਜੀ ਜੋ ਸੂਨ ਨਗਰ ਵਾਸੀਆਂ ਨੂੰ ਸਾਨੂੰ ਘਾਟਾ ਜਿਹੜੀ ਚੀਜ਼ ਦੀ ਸਾਨੂੰ ਤਾਂ ਜਾਣ ਆਉਣ ਦਾ ਬਹੁਤ ਔਖਾ ਕੰਮ ਹੈ ਨਹੀਂ ਸਾਡੇ ਕੋਈ ਬਾਕੀ ਸਾਡੇ ਕਲੀਨਪ ਬਗੈਰ ਕੁਝ ਨਹੀਂ ਹੈ ਇਸ ਤੇ ਬਾਕੀ ਜੇ ਉਹ ਵੀ ਸਾਡੀ ਇੱਥੇ ਪਿੰਡ ਨੂੰ ਘਾਟਾ ਹੋ ਉਹ ਅਸੀਂ ਪੂਰੀ ਕਰੀਏਗੀ ਸ਼ੋਰ ਤੁਹਾਡੇ ਪਿੰਡ ਨੇ ਜਿਹੜੀ ਪਹਿਲ ਕੀਤੀ ਹੈ ਬਾਕੀ ਆਪਣੇ ਹਲਕੇ ਦੇ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਹਾਂਜੀ ਮੈਂ ਤਾਂ ਇਹੀ ਕਹੂੰਗੀ ਵੀ ਇੱਕ ਇੱਕ ਪੜੇ ਵਿੱਚ ਜੋ ਵਰਤਾ تھا ਉਹ ਨਈਂ ਪਾਰਟੀ ਵਾਜੀ ਦੇ ਵਿੱਚ ਚੱਲੇਗਾ